ਤੂੰ ਤਾਂ ਕਹਿੰਦਾ ਸੀ ਪੂਲ 'ਚ ਲੈ ਕੇ ਚੱਲੂੰਗਾ, ਤੇ ਆਹ ਕਿਹੜਾ ਪੂਲ ਆ? ਇੱਥੇ ਨਾ ਪਾਣੀ ਨਾ ਪਾਣੀ ਦੀ ਯਾਦ ਕੋਈ।
ਤੇ ਪੂਲ ਹੀ ਆ ਬਾਈ।
ਪੂਲ ਕਾਹਦਾ ਇਹ? ਕਿੱਥੋਂ ਪੂਲ ਆ ਇਹ? ਇਹਦਾ ਘਾਹ ਫੂਸ ਨਾਲ ਤਾਂ ਭਰਿਆ ਪਿਆ ਸਾਰਾ।
ਇਹ ਬਾਈ ਹੁਣ ਘਾਹ ਫੂਸ ਹੋਇਆ ਇਹ 'ਚ। ਇਹਦਾ ਪੂਰਾ ਵਧੀਆ ਡੈਮ ਬਣਾਇਆ ਵਾ ਸੀਗਾ, ਪੂਰਾ ਸਾਫ਼ ਸੁਥਰਾ ਸੀਗਾ ਇਹ।
ਕਿਸ਼ਤੀਆਂ ਚੱਲਦੀਆਂ ਸੀ ਇਹਦੇ 'ਚ?
ਇਹ 'ਚ ਕਿਸ਼ਤੀਆਂ ਵੀ ਚੱਲ ਸਕਦੀਆਂ ਸੀ, ਚਲਾਉਣੀਆਂ ਸੀਗੀਆਂ। ਅੱਛਾ। ਅੱਜ ਜਿਹੜੇ ਹਾਲਾਤ ਤੁਹਾਨੂੰ ਦਿਖਾ ਦਿੰਦੇ ਆ, ਮੇਰੇ ਪਿੱਛੇ ਨਾਲਾ ਦੇਖ ਸਕਦਾ ਤੂੰ, ਉਹ ਉੱਥੋਂ ਤੱਕ ਜਾਂਦਾ ਨਾ ਇਹ। ਤੇ ਆਪਾਂ ਖੜੇ ਆ ਸਾਡੇ ਪਿੰਡ ਦੇ ਵਾਟਰ ਵਰਕਸ 'ਚ। ਅੱਛਾ। ਠੀਕ ਆ, ਤਾਂ ਇੱਥੇ ਜਿਹੜਾ ਨਹਿਰੀ ਪਾਣੀ ਆਉਂਦਾ ਹੁੰਦਾ ਸੀਗਾ, ਤਾਂ ਆਹ ਹੁਣ ਬਈ ਹਾਲਾਤ ਇਹ ਤੁਸੀਂ ਦੇਖ ਲਓ, ਤੁਹਾਨੂੰ ਬਦ ਤੋਂ ਬੱਤਰ ਹੋ ਗਏ ਹਾਲਾਤ। ਵੇਖ ਲੈ ਇੱਧਰ ਵਿੱਚ ਕਿੱਕਰਾਂ, ਟਾਹਲੀਆਂ।
ਆਹ ਜੰਗਲ ਦਾ ਰੂਪ ਹੀ ਧਾਰਨ
ਜੰਗਲ ਦਾ ਰੂਪ ਧਾਰਨ ਕਰ ਲਿਆ। ਉਹ ਸਾਰੇ ਫਿਲਟਰ ਆ, ਦਰਸ਼ਕਾਂ ਨੂੰ ਫਿਲਟਰ ਵੀ ਦਿਖਾ ਦਿੰਦੇ ਆ।
ਅੱਛਾ, ਫਿਲਟਰ ਵੀ ਲਾਇਆ ਸੀ?
ਫਿਲਟਰ ਹੁੰਦਾ ਹੀ ਆ ਬਾਈ, ਕਿਉਂਕਿ ਪਹਿਲਾਂ ਪਾਣੀ ਆਉਂਦਾ ਸੀ ਇਹ ਡਿੱਗੀ 'ਚ ਵੱਡੀ 'ਚ।
ਇੱਥੋਂ ਸਟੋਰ ਕਰ ਲੈਂਦੇ ਸੀ।
ਸਟੋਰ ਕਰਕੇ ਉਹਦੇ ਮੋਟਰਾਂ ਰਾਹੀਂ।
ਉਦੋਂ ਬਾਅਦ ਫਿਲਟਰ ਹੁੰਦਾ ਸੀ, ਫਿਲਟਰ ਤੋਂ ਟੈਂਕੀ 'ਚ ਜਾਂਦਾ ਸੀ ਤੇ ਟੈਂਕੀ ਤੋਂ ਅਗਾਂਹ ਪਿੰਡ ਨੂੰ ਸਪਲਾਈ ਦਿੱਤੀ ਜਾਂਦੀ ਸੀ।
ਇੱਕ ਮੈਂ ਹੋਰ ਗੱਲ ਦੱਸ ਦਿੰਦਾ ਹੁਣ। ਆਹ ਦਿਖਾ ਦਿਓ ਪਹਿਲਾਂ ਜਿਹੜੇ ਹਾਲਾਤ ਵੇਖ ਲਓ ਇੱਧਰ, ਬਦ ਤੋਂ ਬੱਤਰ ਹੋ ਗਿਆ। ਆਹ ਚੀਜ਼ ਆ ਜਮਾ ਬਿਲਕੁਲ ਫਿਲਟਰ ਆ ਜਿਹੜਾ ਬੰਦ ਹੋ ਚੁੱਕਿਆ।
ਇਹਦੇ 'ਚ ਤਾਂ ਟਾਹਲੀਆਂ ਉੱਗ ਰਹੀਆਂ ਖੜੀਆਂ।
ਹਾਂ, ਵਿੱਚ ਵੀ ਟਾਹਲੀਆਂ। ਏਦੂੰ ਬਾਅਦ ਬਾਈ ਇਹ 'ਚ ਜਾ ਕੇ ਉਹ ਵੇਖ ਲਓ, ਇੱਕ, ਦੋ, ਤਿੰਨ, ਚਾਰ ਡਿੱਗੀਆਂ ਸੀ। ਉਦੋਂ ਬਾਅਦ ਸਟੋਰ ਹੁੰਦਾ ਸੀ ਵੱਡੀ ਡਿੱਗੀ 'ਚ, ਫੇਰ ਉਹ 'ਚ ਤਾਂ ਟੈਂਕੀ 'ਚ ਜਾਂਦਾ ਸੀ ਤੇ ਫੇਰ ਜਾਂਦਾ ਸੀ ਪਿੰਡ ਨੂੰ।
ਪਿੰਡ ਨੂੰ। ਤੇ
ਹੁਣ ਜੇ ਸਾਡੇ ਪਿੰਡ ਵਾਲਿਆਂ ਨੂੰ ਇਹ ਵਹਿਮ ਹੈ, ਕਈਆਂ ਨੂੰ ਤਾਂ ਪਤਾ, ਕਈਆਂ ਨੂੰ ਨਹੀਂ, ਵੀ ਪਾਣੀ ਖਣੀ ਟੂਟੀ ਦਾ ਆਉਂਦਾ ਸਾਡੇ ਘਰਾਂ 'ਚ। ਅੱਛਾ। ਪਾਣੀ ਬਾਈ ਉਦੋਂ ਬਾਅਦ ਮੋਟਰ ਲਵਾਤੀ ਸੀਗੀ ਉੱਥੇ ਵੱਡੀ। ਅੱਛਾ। ਠੀਕ ਆ, ਮੋਟਰ ਲੱਗ ਗਈ, ਚਲੋ ਵਧੀਆ ਕੀਤਾ, ਪਰ ਉਹ ਤਾਂ ਪਾਣੀ ਬਾਈ ਉਹੀ ਆ ਨਾ ਧਰਤੀ ਵਾਲਾ ਹੀ, ਤੇ ਉਹ ਤਾਂ ਲੋਕਾਂ ਦੇ ਘਰੇ ਵੀ ਮੋਟਰਾਂ ਲੱਗੀਆਂ ਹੋਈਆਂ।
ਤੇ ਬਿੱਲ ਲਈ ਜਾਂਦੇ।
ਹਾਂ, ਬਿੱਲ ਉਹੀ ਆਈ ਜਾਂਦੇ ਆ। ਤੇ ਇੱਕ ਗੱਲ ਹੋਰ ਆ ਬਾਈ, ਉਹ ਜਿਹੜੀਆਂ ਨਾਲਾਂ ਪੁਰਾਣੀਆਂ ਪਾਈਆਂ ਸੀਗੀਆਂ ਨਾਲੀ ਵਿੱਚ ਪਾਈਪਾਂ, ਬਹੁਤ ਪੁਰਾਣੀਆਂ, ਉਹ ਪਾਈਪਾਂ ਟੁੱਟ ਗਈਆਂ ਥਾਂ ਥਾਂ ਤੋਂ, ਉਹਦੇ ਵਿੱਚ ਜਿਹੜਾ ਗੰਦਾ ਪਾਣੀ ਨਾਲੀਆਂ ਦਾ ਉਹ ਮਿਕਸ ਹੋ ਕੇ ਜਾਂਦਾ ਕਾਲਾ ਕਾਲਾ ਪਾਣੀ।
ਉਹ ਮਿਕਸ ਹੋ
ਤੇ ਬਹੁਤ ਹਾਲਾਤ ਮਾੜੇ ਆ ਇਹ, ਤੇ ਧਿਆਨ ਨਹੀਂ ਦਿੱਤਾ ਯਾਰ, ਪਤਾ ਨਹੀਂ ਕਿਉਂ ਨਹੀਂ ਦਿੱਤਾ ਯਾਰ। ਪੁੱਛਿਆ ਸੀਗਾ, ਪੁੱਛਣ ਤੇ ਪਤਾ ਲੱਗਿਆ ਵਾਟਰ ਵਰਕਸ ਮਹਿਕਮੇ ਨਾਲ ਵੀ ਉੱਤੇ ਗੱਲ ਹੋਈ ਸੀਗੀ ਤੇ ਉਹਦੇ ਮੇਨ ਅਫਸਰ ਹੈ ਨਹੀਂ ਸੀ, ਪਰ ਜਿਹੜੇ ਇੱਥੇ ਡਿਊਟੀ ਆ ਉਹ ਸੀਗੇ। ਇੱਕ ਗੱਲ ਹੋਰ ਆ, ਇੱਥੇ ਕੁਝ ਵੀ ਨਹੀਂਗਾ, ਸਿਰਫ ਉਹ ਮੋਟਰ ਨਾਲ ਪਾਣੀ ਘਰੇ ਜਾਂਦਾ, ਤਾਂ ਡਿਊਟੀ ਆ ਜਿਹੜੀ ਉਹ ਲੱਗੀ ਹੋਈ ਆ, ਤਨਖਾਹ ਜਿਹੜੀ ਉਹ ਮੈਨੂੰ ਲੱਗਦਾ ਪਈ ਜਾਂਦੀ ਹੈਗੀ।
ਪਈ ਜਾਂਦੀ।
ਤੇ ਇਹਦੀ ਵੱਡੀ ਗੱਲ ਹੋਰ ਆ, ਇਹ ਪਾਈਪਾਂ ਮਨਜ਼ੂਰ ਹੋਈਆਂ ਵੀਆਂ ਬਾਈ। ਉਹ ਨਾ ਨਹਿਰ ਆ ਉੱਥੇ ਕੋਠੇ ਵਾ ਨਾ ਗਾਂਹ ਕੱਸੀ, ਉੱਥੋਂ ਪਾਈਪਾਂ ਜਿਹੜੀਆਂ ਆਉਣੀਆਂ, ਤਾਂ ਉਹ ਪਾਈਪਾਂ ਮਨਜ਼ੂਰ ਵੀ ਹੋਈਆਂ, ਪਤਾ ਨਹੀਂ ਉਹ ਕਾਗਜ਼ਾਂ 'ਚ ਮਨਜ਼ੂਰ ਬਹੁਤ ਚਿਰ ਦੀਆਂ ਹੋਈਆਂ, ਪਰ ਧਰਤੀ ਤੇ ਨਹੀਂ ਆਈਆਂ। ਉਹ ਪੈ ਕੇ ਇੱਥੇ ਜਿਹੜਾ ਕੰਪਲੀਟ ਇਹ ਚੱਲਿਆ ਨਹੀਂ। ਤੇ ਜੇ ਹੁਣ ਵੀ ਚਾਹਣ ਤਾਂ ਚਲਾ ਸਕਦੇ।
ਪ੍ਰਬੰਧ ਤਾਂ ਬਹੁਤ ਵੱਡੇ ਕਰੇ ਵੇ ਸੀਗੇ, ਜੇ ਪਾਣੀ ਸਟੋਰ ਕਰਕੇ ਉਦੋਂ ਬਾਅਦ ਫਿਲਟਰ, ਉਦੋਂ ਬਾਅਦ ਟੈਂਕੀ 'ਚ ਜਾਣਾ ਤੇ ਫੇਰ ਪਿੰਡ 'ਚ ਜਾਣਾ।
ਫੇਰ ਪਿੰਡ 'ਚ ਜਾਣਾ ਸੀ, ਕਿਉਂਕਿ ਆਹ ਫਿਲਟਰ ਨਾ, ਜਿਹੜੇ ਆਮ ਫਿਲਟਰ ਹੁੰਦੇ ਆ, ਆਪਾਂ ਘਰੇ ਲਾ ਲੈਂਦੇ ਆ, ਫਿਲਟਰ ਖਰਾਬ ਹੋ ਜਾਂਦੇ ਆ ਸਾਲ ਬਾਅਦ, ਹਨਾ। ਪਰ ਜਿਹੜੇ ਆਹ ਫਿਲਟਰ ਸੀ ਨਾ, ਕੁਦਰਤੀ ਫਿਲਟਰ ਹੀ ਹੁੰਦੇ ਆ ਇੱਕ ਹਿਸਾਬ ਦੇ। ਅੱਛਾ। ਤੂੰ ਆਹ ਦੇਖ ਲੈ ਬਾਈ, ਇਹ ਰੇਤ ਹਨਾ, ਘੱਗਰ ਸੈਣ ਵਗੈਰਾ ਦੋ ਤਿੰਨ ਚੀਜ਼ਾਂ, ਕੋਲਾ।
ਇਹਦੇ 'ਚ ਫਿਲਟਰ ਹੋ ਕੇ ਜਾਂਦਾ।
ਇਹ 'ਚੋਂ ਫਿਲਟਰ ਹੋ ਕੇ ਪਾਣੀ ਥੋੜਾ ਥੋੜਾ ਗਾਂਹ ਲੰਘਣਾ, ਇਹਦੇ ਥੱਲੇ ਦੀ ਫਿਰ ਅਗਲੀ ਡਿੱਗੀ 'ਚ ਜਾ ਵੜਨਾ, ਠੀਕ ਆ।
ਉਦੋਂ ਬਾਅਦ ਫੇਰ ਅਗਲੀ
'ਚ ਜਾ ਕੇ ਉਸ 'ਚ ਉਧਰ ਤੁਹਾਨੂੰ ਦਿਖਾ ਦਿੰਦਾ, ਡਿੱਗੀ ਵੀ ਪਾਟੀ ਪਈ ਆ, ਜੋ ਤੁਹਾਨੂੰ ਦਿਖਾ ਦਿੰਦਾ। ਜਿਹੜੀ ਡਿੱਗੀ ਵੱਡੀ ਹੁੰਦੀ ਆ ਨਾ, ਜਿਹਦੇ 'ਚ ਮੇਨ ਪਾਣੀ ਸਟੋਰ ਹੋਣਾ ਹੁੰਦਾ, ਉਹ ਪਾਟ ਗਈ ਬਿਲਕੁਲ, ਕਿਉਂਕਿ ਹੁਣ ਧਿਆਨ ਨਹੀਂ ਦਿੱਤਾ ਜਾ ਰਿਹਾ ਇਸ ਵੱਲ।
ਇਹ ਫਿਰ ਜਦੋਂ ਕੋਈ ਲੀਡਰ ਆਉਂਦੇ ਆ, ਫਿਰ ਉਦੋਂ ਮੁੱਦਾ ਰੱਖਿਆ ਕਰੋ ਬਾਈ ਇਹ।
ਬਾਈ ਪਿੰਡ ਵਾਲਿਆਂ ਨੂੰ ਚਾਹੀਦਾ ਹੈ ਹਨਾ, ਜਿਹੜੇ ਮੇਨ ਲੀਡਰ ਆਉਂਦੇ ਆ ਬਾਈ, ਉਦੋਂ ਵੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਜਦੋਂ ਲੀਡਰ ਆਉਂਦੇ ਆ ਸਾਡੇ ਵਰਗੇ ਤਾਂ ਪਿੱਛੇ ਰਹਿ ਜਾਂਦੇ ਆ ਬਾਈ ਸਵਾਲ ਕਰਨ ਵਾਲੇ, ਉਹਨਾਂ ਨੂੰ ਮੂਹਰੇ ਨਹੀਂ ਹੋਣ ਦਿੱਤਾ ਜਾਂਦਾ, ਪਤਾ ਵੀ ਕੋਈ ਗਲਤ ਸ਼ਬਦ ਵੀ ਸਵਾਲ ਨਾ ਕਰ ਲੈਣ ਹਨਾ, ਵੀ ਬੇਇੱਜ਼ਤੀ ਹੁੰਦੀ ਆ। ਉਦੋਂ ਬਾਈ ਮੇਨ ਬੰਦੇ ਜਿਹੜੇ ਉਹੀ ਮੂਹਰੇ ਹੁੰਦੇ ਆ ਤਾਂ ਉਹਨਾਂ ਦਾ ਹੱਕ ਬਣਦਾ ਵੀ ਦਿਖਾਉਣ ਲਿਆ ਕੇ ਨਾ। ਆਹ ਦੇਖ ਬਾਈ, ਇਹ ਫਿਲਟਰ ਸੀਗਾ, ਇਹ ਤੋਂ ਬਾਅਦ ਇਹ ਚ ਪਾਣੀ ਹੋ ਗਏ। ਉਹ ਡਿੱਗੀ ਦੇ ਹਾਲਾਤ ਵਿਖਾ ਦਿਓ ਵੇ, ਪਾਣੀ ਖੜਾ ਉੱਤੇ, ਉਹਦੇ ਉੱਤੇ ਤਾਂ ਆਪਾਂ ਚੜ੍ਹਨਾ ਨਹੀਂ ਗਾ ਕਿਉਂਕਿ ਉਹ ਡਿੱਗਣ ਵਾਲਾ ਬਾਈ।
ਡੈਮੇਜ ਹੋਈ ਪਈ ਆ ਉਹ ਤਾਂ ਜਮਾਂ।
ਡੈਮੇਜ ਹੋਈ ਪਈ ਆ। ਤੇ ਤੂੰ ਦਿਖਾ ਦੇ ਜੋ ਤਾਂ ਇੱਧਰ, ਆਹ ਦੇਖ ਲਓ। ਇਹ ਤੋਂ ਬਾਅਦ ਬਾਈ ਸਾਰੇ ਫਿਲਟਰਾਂ ਵਿੱਚ ਦੀ ਹੋ ਕੇ ਪਾਣੀ ਤਾਂ ਇੱਥੇ ਆਉਂਦਾ ਸੀਗਾ।
ਅੱਛਾ, ਇੱਥੋਂ ਜਾਂਦਾ ਸੀ ਟੈਂਕੀ 'ਚ, ਫੇਰ ਪਿੰਡ ਨੂੰ ਜਿਹੜੀ ਸਪਲਾਈ ਦਿੱਤੀ ਜਾਂਦੀ
ਬਾਈ ਉਹ ਟੈਂਕੀ ਜਾਂਦਾ ਸੀ ਬਾਈ, ਉਹ ਚ ਜਾਂਦਾ ਤੇ ਉਹ ਤੇ ਪਿੰਡ ਜਾਂਦਾ ਸੀ। ਇਹ ਸਾਰਾ ਸਿਸਟਮ ਹੋ ਗਿਆ ਬੰਦ ਹੁਣ। ਉਹ ਉੱਥੇ ਮੋਟਰ ਲੱਗੀ ਆ ਕੋਲੇ।
ਅੱਛਾ, ਥੱਲੇ ਮੋਟਰ ਤੋਂ ਟੈਂਕੀ 'ਚ ਤੇ ਟੈਂਕੀ 'ਚੋਂ ਗਾਂਹ ਪਿੰਡ ਨੂੰ।
ਡੂੰਘੀ ਮੋਟਰ ਉਹ ਵੀ ਮੈਨੂੰ ਲੱਗਦਾ ਲਵਾਤੀ ਸੀਗੀ, ਬੋਹੜ ਸਿੰਘ ਆਪਣੇ ਮੈਂਬਰ ਸੀਗੇ ਉਦੋਂ। ਠੀਕ ਆ, ਉਹਨਾਂ ਨੇ ਕੋਸ਼ਿਸ਼ ਕੀਤੀ, ਚਲੋ ਗੰਦਾ ਪਾਣੀ ਜਾਂਦਾ ਵੀ ਸਾਫ਼ ਪਾਣੀ ਜਾ, ਪਰ ਫਿਰ ਵੀ ਜਿਹੜਾ ਹੈਗਾ ਗਾ ਉੱਥੇ ਉਹ ਨਾਲੀਆਂ ਹੁਣ ਮਿਕਸ ਹੋ ਗਿਆ ਪਾਣੀ, ਉਹ ਗੰਦਾ ਪਾਣੀ ਜਾਣ ਲੱਗ ਗਿਆ। ਪਰ ਚਾਹੀਦਾ ਇਹ ਆ ਵੀ ਕਿੱਥੇ ਨਹਿਰੀ ਪਾਣੀ ਆਉਣਾ ਚਾਹੀਦਾ, ਘਰੇ ਘਰੇ ਨਹਿਰੀ ਪਾਣੀ ਪਹੁੰਚੇ ਤਾਂ ਜਿਹੜੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ। ਤਾਂ ਇਸ ਵੱਲ ਜਿਹੜਾ ਪ੍ਰਸ਼ਾਸਨ ਨੂੰ ਜ਼ਰੂਰ ਮੈਂ ਕਹੂੰਗਾ ਧਿਆਨ ਦਿੱਤਾ ਜਾਵੇ, ਨਹਿਰੀ ਵਿਭਾਗ ਨੂੰ, ਕਿਉਂਕਿ ਤੂੰ ਵੇਖ ਲੈ ਬਾਈ, ਜਮਾਂ ਜੰਗਲ ਦਾ ਰੂਪ ਧਾਰਨ ਕਰ ਲਿਆ। ਤੇ ਆਹ ਦੇਖ ਲਓ, ਆਹ ਖੰਡਰ ਹੋ ਗਿਆ। ਇੱਕ ਹੋਰ ਆ, ਇੱਥੇ ਕਦੋਂ ਵੀ ਹਾਦਸਾ ਹੋ ਸਕਦਾ, ਇਹਦੇ ਉੱਤੇ ਨਹੀਂ ਆਪਾਂ ਚੜ੍ਹਨਾ।
ਹਾਂ, ਕਈ ਵਾਰੀ ਕੋਈ ਬੱਚਾ ਹੀ ਖੇਡਦਾ ਵਿੱਚ ਡਿੱਗ ਸਕਦਾ
ਜਿਹੜਾ ਸਰੀਆ ਫੁੱਲਿਆ ਪਿਆ ਤੇ ਇਹ ਤੇ ਜਦੋਂ ਕੋਈ ਮਾੜਾ ਜਿਹਾ ਵੇਟ ਆਇਆ ਡਿੱਗ ਸਕਦਾ ਤੇ ਪਤਾ ਨਹੀਂ ਕਿੰਨੀ ਕੁ ਡੂੰਘੀ ਹੋਊਗੀ ਮੈਨੂੰ ਲੱਗਦਾ, ਕਿਉਂਕਿ ਸਾਰੇ ਪਿੰਡ ਨੂੰ ਪਾਣੀ ਜਾਣਾ ਹੁੰਦਾ। ਤਾਂ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤੇ ਧਿਆਨ ਜ਼ਰੂਰ ਦਿਓ ਬਾਈ ਇਹਨਾਂ ਚੀਜ਼ਾਂ 'ਤੇ, ਕਿਉਂਕਿ ਜਿਹੜੀਆਂ ਚੀਜ਼ਾਂ ਬਣਾਈਆਂ ਫਾਇਦੇ ਵਾਸਤੇ ਬਣਾਈਆਂ ਗਈਆਂ ਸੀ, ਪਰ ਬਿਲਕੁਲ ਹੀ ਧਿਆਨ ਨਹੀਂ ਦਿੱਤਾ ਜਾ ਰਿਹਾ।